ਨਗਰ ਕੌਂਸਲ ਬਲਾਚੌਰ ਦੀਆਂ ਚੋਣਾਂ ਵਿੱਚ ਪ੍ਰਵੀਨ ਪੁਰੀ ਵਾਰਡ ਨੰਬਰ ਚਾਰ ਦੇ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਭਾਜਪਾ ਦੇ ਵਾਈਸ ਪ੍ਰਧਾਨ ਸੁਭਾਸ਼ ਸ਼ਰਮਾ ਅਤੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਲੱਕੀ ਵਾਰਡ ਨੰਬਰ ਚਾਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਚੋਣ ਦਫ਼ਤਰ ਦੀ ਸ਼ੁਰੂਆਤ ਕੀਤੀ ਤੇ ਕਿਹਾ ਕਿ ਪ੍ਰਵੀਨ ਪੁਰੀ ਵਾਰਡ ਦੀਆਂ ਹਰੇਕ ਸਮੱਸਿਆਵਾਂ ਦੇ ਹੱਲ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਤੇ ਵਾਰਡ ਦੇ ਵਿਕਾਸ ਵਿੱਚ ਕੋਈ ਵੀ ਕਮੀ ਨਹੀਂ ਛੱਡਣਗੇ।
ਬਲਾਚੌਰ ਨਗਰ ਪਾਲਿਕਾ ਦੀਆਂ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਹੁਣੇ ਅਸੀਂ ਸਾਡੇ ਬਹੁਤ ਹੀ ਸੀਨੀਅਰ ਨੇਤਾ ਪੁਰੀ ਸਾਹਿਬ ਦੇ ਦਫ਼ਤਰ ਦਾ ਉਦਘਾਟਨ ਵੀ ਕੀਤਾ। ਇਸ ਤੋਂ ਪਹਿਲਾਂ ਮੈਂ ਤਿੰਨ ਵਾਰਡਾਂ ਦੇ ਅੰਦਰ ਬਿੱਟੂ ਜੀ ਦੀ, ਨੰਦ ਕਿਸ਼ੋਰ ਜੀ ਦੀ ਔਰ ਪੁਰੀ ਸਾਹਿਬ ਦੀ ਵਾਰਡ ਦੇ ਅੰਦਰ ਡੋਰ ਟੂ ਡੋਰ ਕੈਂਪੇਨ ਵੀ ਕਰਕੇ ਆਇਆ। ਜਿਸ ਪ੍ਰਕਾਰ ਦਾ ਹੁੰਗਾਰਾ ਵੋਟਰਾਂ ਦਾ ਸਾਨੂੰ ਮਿਲਿਆ ਹੈ, ਜਿਸ ਪ੍ਰਕਾਰ ਦਾ ਉਤਸ਼ਾਹ ਵੋਟਰਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਪ੍ਰਤੀ ਜਤਾਇਆ ਹੈ, ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਸਾਰੀਆਂ ਵਾਰਡਾਂ 'ਚ ਵੱਡੀ ਲੀਡ ਦੇ ਨਾਲ ਸਾਡੇ ਉਮੀਦਵਾਰ ਜਿੱਤਣਗੇ ਔਰ ਪਹਿਲੀ ਵਾਰੀ ਇਤਿਹਾਸ ਬਣੇਗਾ ਕਿ ਬਲਾਚੌਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣੇਗਾ ਮਿਊਨਿਸਪੈਲਿਟੀ ਦਾ। ਔਰ ਜੋ ਵਾਅਦੇ ਅਸੀਂ ਜਨਤਾ ਨਾਲ ਕੀਤੇ ਨੇ, ਬਲਾਚੌਰ ਦੀ ਦਿੱਖ ਨੂੰ ਬਦਲਾਂਗੇ, ਬਲਾਚੌਰ ਦਾ ਵਿਕਾਸ ਕਰਾਂਗੇ ਔਰ ਬਲਾਚੌਰ ਦੇ ਲੋਕਾਂ ਨੂੰ ਇੱਕ ਅੱਛੀ ਨਗਰ ਪਾਲਿਕਾ ਕਿਵੇਂ ਕੰਮ ਕਰ ਸਕਦੀ ਹੈ ਦਿਖਾ ਕੇ ਇੱਕ ਮਾਡਲ ਪੇਸ਼ ਕਰਾਂਗੇ। ਸੋ ਮੈਨੂੰ ਬੜੀ ਉਮੀਦ ਹੈ ਔਰ ਮੈਂ ਇੱਕ ਵਾਰ ਫੇਰ ਤੁਹਾਡੇ ਮਾਧਿਅਮ ਨਾਲ ਵੀ ਬਲਾਚੌਰ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਜਿਹਦਾ ਸੁਸ਼ਾਸਨ ਦਾ ਰਿਕਾਰਡ ਹੈ, ਇਮਾਨਦਾਰੀ ਦਾ ਰਿਕਾਰਡ ਹੈ, ਅੱਜ ਉਹਦੇ ਉਮੀਦਵਾਰਾਂ ਨੂੰ ਜਿਤਾ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਸੇਧ ਦਿਓ ਕਿ ਬਈ ਬਲਾਚੌਰ 'ਚ ਬੀਜੇਪੀ ਜਿੱਤੀ ਹੈ, ਤਾਂ ਕਿ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਵੀ ਭਾਰਤੀ ਜਨਤਾ ਪਾਰਟੀ ਵੱਡੀ ਜਿੱਤ ਪ੍ਰਾਪਤ ਕਰ ਸਕੇ।
ਸਰ, ਜਿਸ ਤਰ੍ਹਾਂ ਤੁਸੀਂ ਐਮਪੀ ਇਲੈਕਸ਼ਨ ਦੇ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਬੀਜੇਪੀ ਨੇ, ਕਿ ਇਹ ਜਿਹੜੀ ਆ ਨਗਰ ਕੌਂਸਲ ਦੀਆਂ ਚੋਣਾਂ 'ਚ ਵੀ ਬਲਾਚੌਰ ਸ਼ਹਿਰ 'ਚ ਤੁਸੀਂ ਵਧੀਆ ਪ੍ਰਦਰਸ਼ਨ ਕਰੋਗੇ?
ਉਸ ਤੋਂ ਵੀ ਜ਼ਿਆਦਾ ਵਧੀਆ ਪ੍ਰਦਰਸ਼ਨ ਕਰਾਂਗੇ। ਉਦੋਂ ਸਾਨੂੰ ਟਾਈਮ ਬੜਾ ਘੱਟ ਮਿਲਿਆ ਸੀ। ਪਿਛਲੇ ਛੇ ਸੱਤ ਮਹੀਨੇ ਤੋਂ ਸਾਡੀ ਜਿਹੜੀ ਪੂਰੀ ਟੀਮ ਹੈ, ਲੱਕੀ ਜੀ ਦੀ ਅਗਵਾਈ 'ਚ, ਸਾਡੇ ਮੰਡਲ ਪ੍ਰਧਾਨ ਨੰਦ ਕਿਸ਼ੋਰ ਜੀ ਦੀ ਅਗਵਾਈ 'ਚ, ਸੂਦਨ ਸਾਹਿਬ ਨੇ, ਸਾਡੇ ਬਾਕੀ ਪੁਰੀ ਸਾਹਿਬ, ਸਾਰੇ ਸਾਥੀਆਂ ਨੇ ਜਿੰਨੀ ਮਿਹਨਤ ਕੀਤੀ ਹੈ ਛੇ ਸੱਤ ਮਹੀਨੇ 'ਚ, ਉਸ ਮਿਹਨਤ ਦਾ ਸਦਕਾ ਹੈ। ਚਾਹੇ ਉਹ ਕੈਂਪ ਲਾਉਣ ਦੀ ਗੱਲ ਹੋਵੇ, ਚਾਹੇ ਲੋਕਾਂ ਦੇ ਜਿਹੜੇ ਆ ਉਹ ਆਯੁਸ਼ਮਾਨ ਕਾਰਡ ਬਣਾਉਣ ਦੀ ਗੱਲ ਹੋਵੇ, ਹਰੇਕ ਮਾਮਲੇ 'ਚ ਸਾਡੀ ਪਾਰਟੀ ਨੇ ਜੋ ਮਿਹਨਤ ਕੀਤੀ ਹੈ, ਉਹਦੇ ਕਰਕੇ ਪਿਛਲੀ ਵਾਰ ਨਾਲੋਂ ਵੀ ਸਾਡਾ ਵੋਟ ਪਰਸੈਂਟ ਵਧੇਗਾ ਔਰ ਸੀਟਾਂ ਜਿੱਤਾਂਗੇ।
ਠੀਕ ਹੈ।
ਬਹੁਤ ਬਹੁਤ
ਭਾਰਤ ਮਾਤਾ ਕੀ।
ਜੀ, ਬਲਾਚੌਰ ਦੇ ਵਾਰਡ ਨੰਬਰ ਚਾਰ ਤੋਂ ਇਲੈਕਸ਼ਨ ਲੜ ਰਿਹਾ ਭਾਰਤੀ ਜਨਤਾ ਪਾਰਟੀ ਦੀ ਤਰਫ ਤੋਂ, ਔਰ ਜਿੱਦਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਲਗਾਤਾਰ ਮਿਹਨਤ ਕਰਕੇ ਇੰਡੀਆ ਨੂੰ ਬੜੇ ਉੱਪਰ ਲੈ ਕੇ ਆਏ ਆ, ਆਪਾਂ ਕੋਸ਼ਿਸ਼ ਕਰਾਂਗੇ ਕਿ ਬਲਾਚੌਰ 'ਚ ਵੀ ਜਿੱਦਾਂ ਬਹੁਤ ਕੰਮ ਹੋਣ ਵਾਲੇ ਆ, ਇੱਕ ਨਹੀਂ ਹੈ ਜੀ, ਬਹੁਤ ਜ਼ਿਆਦਾ ਕੰਮ ਹੋਣ ਵਾਲੇ। ਜਦੋਂ ਤੁਸੀਂ ਇੱਥੇ ਹੀ ਖੜੇ ਆ, ਇਸ ਵਾਰਡ ਵਿੱਚ ਵੀ ਬਹੁਤ ਕੰਮ ਹੋਣ ਵਾਲੇ ਆ। ਕੋਸ਼ਿਸ਼ ਕਰਾਂਗੇ ਜੀ, ਵੱਧ ਤੋਂ ਵੱਧ ਕੰਮ ਕਰਾਂਗੇ।